ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ, ਜਦ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਜੰਡ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤਰਸੇਮ ਸਿੰਘ, ਜੋ ਕਿ ਆਪਣੇ 50 ਹੋਰ ਸਾਥੀਆਂ ਸਮੇਤ ਹਲਕਾ ਖੇਮਕਰਨ ਤੋਂ ਵਿਧਾਇਕ ਸਰਵਣ ਸਿੰਘ ਧੁੰਨ ਦੀ ਯੋਗ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਇਸ ਉਪਰੰਤ ਪਾਰਟੀ ਦੇ ਵਿੱਚ ਜੀ ਆਇਆਂ ਆਖਦੇ ਹੋਏ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਨੇ ਕਿਹਾ ਕਿ ਤਰਸੇਮ ਸਿੰਘ ਅਤੇ ਉਸਦੇ ਸਾਥੀਆਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਕੇ ਉਹਨਾਂ ਦਾ ਮਾਣ ਵਧਾਇਆ ਤੇ ਉਹਨਾਂ ਨੂੰ ਪਾਰਟੀ ਦੇ ਵਿੱਚ ਹਰ ਬਣਦਾ ਮਾਣ ਸਨਮਾਨ ਵੀ ਦਿੱਤਾ ਜਾਵੇਗਾ।
ਮੈਂ ਤਰਸੇਮ ਸਿੰਘ ਜੰਡ ਦੇ ਗ੍ਰਹਿ ਵਿਖੇ ਆਇਆ। ਅੱਜ ਉਹ ਤੇ ਉਹਨਾਂ ਦੇ ਸਾਰੇ ਸਾਥੀ ਬੜੀ ਵੱਡੀ ਗਿਣਤੀ 'ਚ ਘੱਟੋ ਘੱਟ 50 ਪਰਿਵਾਰ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਇਹਨਾਂ ਦੀ ਭਾਜੀ ਜਸਵੀਰ ਸਿੰਘ ਸੁਰ ਸਿੰਘ ਨਾਲ ਬੜੀ ਗੂੜ੍ਹੀ ਰਿਸ਼ਤੇਦਾਰੀ ਆ। ਉਹਨਾਂ ਦੇ ਬੇਟੇ ਵੀ ਆਏ, ਉਹਨਾਂ ਦੇ ਭਰਾ ਵੀ ਆਏ ਆ। ਮੈਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਦੇ ਆਉਣ ਨਾਲ ਮੈਨੂੰ ਬਹੁਤ ਵੱਡਾ ਬਲ ਮਿਲਿਆ। ਇਹ ਸਾਰੇ ਪਰਿਵਾਰ ਜਿਹੜੇ ਆ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ। ਮੇਰੀ ਇਹੋ ਹੀ ਆ ਵੀ ਬਹੁਤ ਆਪਾਂ ਇਲੈਕਸ਼ਨ ਲੜੀ ਆ, ਬੜੇ ਭਰਾਵਾਂ ਨੇ ਸਾਥ ਦਿੱਤਾ। ਬਸ ਆਹ 2 ਦਿਨ ਮੈਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡੀ ਡਟ ਜਾਓ, ਤਗੜੇ ਹੋ ਕੇ ਕੱਲੀ ਕੱਲੀ ਵੋਟ ਜਿਹੜੀ ਹੈ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਭੁਗਤਾਓ, ਉਹਨਾਂ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ 'ਚ ਭੇਜਣਾ। ਤੇ ਬਾਹਰੋਂ ਜਿਹੜੇ 4 ਬੰਦੇ ਕੋਈ ਬਾਹਰੋਂ ਮੂਹਰੋਂ ਮੰਗਾ ਕੇ ਰੈਲੀ ਕੀਤੀ ਹੈ, ਤੁਹਾਨੂੰ ਪਤਾ ਹੀ ਉਹਨਾਂ ਦਾ ਕੰਮ ਖਾਲੀ ਹੋ ਗਿਆ।
ਸਾਡੇ ਬਹੁਤ ਸਤਿਕਾਰਯੋਗ ਮੇਰੇ ਭਰਾ ਵੱਡੇ ਸਰਦਾਰ ਤਰਸੇਮ ਸਿੰਘ ਦੇ ਗ੍ਰਹਿ ਵਿਖੇ ਦਰਜਨਾਂ ਪਰਿਵਾਰ, ਲਗਭਗ 45-50 ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ। ਸੋ ਉਹਨਾਂ ਸਾਰਿਆਂ ਭਰਾਵਾਂ ਨੂੰ ਅਸੀਂ ਜੀ ਆਇਆਂ। ਰਿਸਪਾਂਸ ਬੜਾ ਵਧੀਆ ਮਿਲ ਰਿਹਾ ਹੈ। ਹਲਕਾ ਖੇਮਕਰਨ ਜਿਹੜਾ ਸਾਡਾ, ਉਹ ਬੜਾ ਸੂਝਵਾਨ ਵੋਟਰ ਨੇ, ਉਹ ਸਾਰਾ ਸੋਚ ਕੇ ਵੋਟ ਕਰ ਰਹੇ ਨੇ ਕਿ ਕਿਹੜੀ ਪਾਰਟੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਵੇਗੀ, ਕਿਹੜੀ ਪਾਰਟੀ ਸਾਡੇ ਬੱਚਿਆਂ ਨੂੰ ਸਿੱਖਿਆ ਦੇਵੇਗੀ, ਕਿਹੜੀ ਪਾਰਟੀ ਸਾਡੇ ਬਜ਼ੁਰਗਾਂ ਦਾ ਹੈਲਥ ਦਾ ਧਿਆਨ ਰੱਖੇਗੀ, ਮੁਹੱਲਾ ਕਲੀਨਿਕ ਖੋਲ੍ਹੇਗੀ, ਦਵਾਈਆਂ ਦੇਵੇਗੀ, ਸਕੂਲਾਂ ਵਿੱਚ ਟੀਚਰ ਪੂਰੇ ਕਰੇਗੀ। ਸੋ ਇਸ ਤਰ੍ਹਾਂ ਦੇ ਸੈਂਕੜੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਹਲਕਾ ਖੇਮਕਰਨ ਦੇ ਲੋਕ ਵੋਟ ਕਰਨਗੇ।